ਜਿਹੜੀ ਮੀਟਿੰਗ ਹੋਈ ਹੈ ਪੰਜਾਬ ਸਰਕਾਰ ਨਾਲ, ਉਸ ਮੀਟਿੰਗ ਦੇ ਵਿੱਚ ਕੀ ਅ, ਫੈਸਲਾ ਨਿਕਲਿਆ ਜੀ?
ਸਾਥੀਆਂ ਨੂੰ ਬੇਨਤੀ ਆ, ਪਹਿਲੀ ਗੱਲ ਤਾਂ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ, ਜਿੰਨੇ ਵੀ C H B, C H W ਹੈਗੇ ਆ, ਪਹਿਲਾਂ ਤਾਂ ਇਹ ਅਪੀਲ ਆ ਕਿ ਜਿਹੜਾ ਇੱਕ ਪੱਤਰ ਘੁੰਮ ਰਿਹਾ ਜਾਂ ਅਧਿਕਾਰੀ ਮੈਸੇਜ ਕਨਵੇ ਕਰ ਰਹੇ ਹੈਗੇ ਆ ਕਿ ਤੁਹਾਡਾ ਕੰਮ ਸਟਾਰਟ ਹੋ ਗਿਆ, ਤੁਹਾਡਾ ਕੰਮ ਸ਼ੁਰੂ ਹੋ ਗਿਆ, ਤੁਸੀਂ ਡਿਊਟੀਆਂ ਤੇ ਆ ਕੇ ਚੜ੍ਹ ਜਾਓ, ਇੱਦਾਂ ਦਾ ਸਾਥੀਓ ਕੋਈ ਵੀ ਇੱਦਾਂ ਦਾ ਫੈਸਲਾ ਨਹੀਂ ਹੋਇਆ ਜਥੇਬੰਦੀ ਵੱਲੋਂ। ਤੇ ਫੈਸਲਾ ਜਿਹੜਾ ਹੋਇਆ ਮੈਂ ਤੁਹਾਨੂੰ ਉਹ ਦੱਸ ਦਿੰਦਾ। ਪਹਿਲੀ ਗੱਲ ਹੈ ਵੀ ਆਪਣਾ ਕੰਮ ਟੋਟਲੀ ਜਾਮ ਕਰਨ ਦਾ ਸੱਦਾ ਹੈ, ਲਗਾਤਾਰ ਧਰਨਾ ਪ੍ਰਦਰਸ਼ਨ ਜਾਰੀ ਕਰਨ ਦਾ ਫੈਸਲਾ ਹੈ। ਇਸ ਕਰਕੇ ਸਾਰਿਆਂ ਨੂੰ ਇਹ ਅਪੀਲ ਆ ਕਿ ਆਪਾਂ ਜਿਹੜੀ ਅੱਜ ਮੀਟਿੰਗ ਲੰਮੇ ਸਮੇਂ ਤੋਂ ਆਪਾਂ ਘੋਲ ਲੜ ਰਹੇ ਹਾਂ, ਅੱਜ ਵੀਹ ਤਰੀਕ ਤੋਂ ਆਪਾਂ ਫੇਰ ਦੁਬਾਰਾ ਸੰਘਰਸ਼ ਕਰ ਰਹੇ ਹਾਂ, ਉਹਦੇ ਸਿੱਟੇ ਵਜੋਂ ਜਿਹੜੇ ਵਿੱਤ ਮੰਤਰੀ ਸਾਹਿਬ ਆ ਤੇ ਬਿਜਲੀ ਮੰਤਰੀ ਸਾਹਿਬ ਆ ਤੇ ਪਾਵਰ ਸੈਕਟਰੀ ਸਾਹਿਬ ਆ ਤੇ ਬੋਰਡ ਮੈਨੇਜਮੈਂਟ ਦੇ ਅਧਿਕਾਰੀ ਸੀਗੇ, ਉਹਨਾਂ ਨਾਲ ਆਪਣੀ ਬੈਠਕ ਹੋਈ ਆ। ਮੀਟਿੰਗ ਦੇ ਵਿੱਚ ਜਿਹੜੀਆਂ ਮੰਗਾਂ ਤੇ ਚਰਚਾ ਹੋਈ ਆ, ਪਰ ਉਹ ਤੇ ਮਤਲਬ ਬੂਰ ਨਹੀਂ ਪੈ ਸਕਿਆ, ਕਿਉਂਕਿ ਅਸੀਂ ਮੰਗ ਕਰਦੇ ਹਾਂ ਕਿ ਠੇਕੇਦਾਰ ਕੰਪਨੀਆਂ ਨੂੰ ਬਾਹਰ ਕੱਢੋ ਤੇ ਸਿੱਧਾ ਜਿਹੜੇ ਕੰਮ ਆ ਆਊਟਸੋਰਸ ਰਾਹੀਂ ਕੰਮ ਕਰਦੇ ਕੰਮ ਆ, ਉਹਨਾਂ ਨੂੰ ਡਿਪਾਰਟਮੈਂਟ ਦੇ ਵਿੱਚ ਲਓ, ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਲਾਗੂ ਕਰੋ। ਇਹਨਾਂ ਮੰਗਾਂ ਦੀ ਪ੍ਰਾਪਤੀ ਲਈ ਤੇ ਇਹਦੇ ਨਾਲ ਤੀਜੀ ਮੰਗ ਇਹ ਆ ਕਿ ਜਿਹੜੇ ਕਰੰਟ ਲਾ ਕੇ ਹਾਦਸੇ ਹੋ ਗਏ ਉਹਨਾਂ ਦੇ ਵਾਰਸ ਨੂੰ ਨੌਕਰੀ ਪੈਨਸ਼ਨ ਦੀ ਗਰੰਟੀ ਦਿਓ, ਕਿਉਂਕਿ ਲੰਮੇ ਸਮੇਂ ਤੋਂ ਕਰੰਟ ਲਾ ਕੇ ਹਾਦਸੇ ਹੋ ਰਿਹਾ। ਹੁਣ ਵੀ ਪੈਡੀ ਸੀਜ਼ਨ ਦੇ ਵਿੱਚ ਕਈ ਜਾਨਾਂ ਜਿਹੜੀਆਂ ਜਾਣ ਦੇ ਉਹ ਮਤਲਬ ਡਰ ਆ ਜਿਹੜਾ ਕੰਮ ਇਹਨੂੰ ਉਹ ਹੋ ਰਿਹਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਕੰਮ ਟੋਟਲੀ ਜਾਮ ਆ, ਆਪਣੀ ਜਦੋਂ ਤੱਕ ਮੰਗ ਹੱਲ ਨਹੀਂ ਹੁੰਦੀ ਕਿ ਕੰਟਰੈਕਟ ਤੇ ਜਾਂ ਡਿਪਾਰਟਮੈਂਟ ਦੇ ਵਿੱਚ ਲਓ। ਦੂਜਾ ਇਹ ਵੀ ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਲਾਗੂ ਕਰੋ, ਹਾਦਸਾ ਪੀੜਤ ਨੂੰ ਨੌਕਰੀ ਪੈਨਸ਼ਨ ਦੀ ਗਰੰਟੀ ਕਰੋ। ਇਸ ਮੰਗ ਨੂੰ ਲੈ ਕੇ ਆਪਾਂ ਸਾਰੇ ਸਾਥੀਓ ਲੜ ਰਹੇ ਹੈਗੇ ਆ। ਸੋ ਸਾਰਿਆਂ ਨੂੰ ਬੇਨਤੀ ਆ ਕਿ ਟੋਟਲੀ ਆਪਣਾ ਕੰਮ ਬੰਦ ਕਰੋ, ਕੋਈ ਵੀ ਸਾਥੀ ਕੰਮ ਤੇ ਨਾ ਚੜ੍ਹੇ, ਇਹਨਾਂ ਅਫਵਾਹਾਂ ਤੋਂ ਬਚੋ। ਇਹੀ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਨੀ ਸੀ ਕਿ ਸਾਰੇ ਸਾਥੀ ਕੰਮ ਬੰਦ ਕਰਕੇ ਜਿੱਥੇ ਆਪਣਾ ਧਰਨਾ ਚੱਲ ਰਿਹਾ ਦਿੜਬਾ ਵਿਖੇ, ਕੱਲ੍ਹ ਅੱਜ ਦੋ ਦੋ ਰੋਜ਼ਾ ਧਰਨਾ ਹੋ ਗਿਆ ਦਿਨ ਰਾਤ ਦਾ, ਤੇ ਅੱਜ ਫੇਰ ਅਸੀਂ ਬੈਠੇ ਹੈਗੇ ਆ, ਕੱਲ੍ਹ ਨੂੰ ਤੀਜਾ ਦਿਨ ਚੱਲ ਪੈਣਾ। ਇਸ ਕਰਕੇ ਕੱਲ੍ਹ ਨੂੰ ਸਾਰਿਆਂ ਨੂੰ ਸਾਥੀ ਬੇਨਤੀ ਹੈ ਵੀ ਵੱਡੀ ਗਿਣਤੀ ਦੇ ਵਿੱਚ ਸਾਰੇ ਸਾਥੀ ਸ਼ਾਮਲ ਹੋਣ ਤਾਂ ਜੋ ਅਗਲੇ ਘੋਲ ਦਾ ਜਿਹੜਾ ਆਪਾਂ ਫੈਸਲਾ ਉਹ ਕਰ ਸਕੀਏ। ਸਾਰਿਆਂ ਨੂੰ ਬੇਨਤੀ ਹੈ ਵੱਡੀ ਗਿਣਤੀ ਦੇ ਵਿੱਚ ਸਾਰੇ ਕੱਲ੍ਹ ਸਾਥੀ ਸ਼ਾਮਲ ਹੋਣ ਤੇ ਵੱਡੀ ਗਿਣਤੀ ਦੇ ਵਿੱਚ ਪੁੱਜਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।